ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀਡੀਓ ਮੈਸੇਜ ਗੱਗੀ ਮਟੂ ਖੇਰਮਲੀ ਕਪੂਰਥਲਾ ਤੇਰੇ ਲਈ ਮੈਂ ਦੋ ਦਿਨ ਵੀਡੀਓ ਪਹਿਲਾਂ ਪਾਇਆ ਸੀ ਪਹਿਲਾਂ ਆਪਣੀ ਗੱਲ ਹੋਈ ਸੀ ਕਿ ਆਪਾਂ ਦੋਵੇਂ ਮੈਚ ਲਾਵਾਂਗੇ ਹੋਰ ਆਪਾਂ ਪੁਰਾਣੀ ਕਬੱਡੀ ਖੇਡਾਂਗੇ ਜ਼ਿਆਦਾ ਟਾਈਮ ਤੱਕ ਕੱਲੇ-ਕੱਲੇ ਐਕਦਾਮ ਕੋਈ ਜਿੱਦਾਂ ਤੁਸੀਂ ਸ਼ੋਅ ਮੈਚ ਕਰਦੇ ਜਿਹਾ ਨਹੀਂ ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਖੜੇ ਖੇਡਦੇ ਹਜੇ ਵੀ ਹੋ ਗਏ ਆ ਹਜੇ ਪਾਕਿਸਤਾਨ 'ਤੇ ਖੇਡਦੇ ਆ ਉਹ ਵਾਲੇ ਖੇਡਾਂਗੇ अच्छा मैं वीडियो बना गया क्या हुआ पाकिस्तान वाले कमेंट वो प्लेयर कमेंट लिख देया कि जदों कोई आवांगे जरूर खेडांगे देखना ਤੇ ਮੈਂ ਵੀ ਉਹਨਾਂ ਨੂੰ ਆਣਾ ਸੀ 7 ਵਜੇ ਤੇ ਮੇਰਾ ਜਾਨਦਾ ਮਗਰ ਤੁਹਾਡੇ ਕੋ ਜਾਨਦਾ ਮੇਰਾ ਕੋਈ ਸਦਾ ਨਹੀਂ ਹੋ ਸਕਦਾ ਕਿ ਇਸ ਕਰਕੇ ਆਪਾਂ ਨਹੀਂ ਉੱਥੇ ਖੇਡ ਸਕਦੇ ਤੇ اچھا ਗੱਲ ਹੋਈ ਸੀ ਕਿ ਖੇਡਾਂਗੇ ਫਿਰ ਪਹਿਲਾਂ ਗੱਲ ਹੋਈ ਫਿਰ ਬੋਲ ਮੁਲਜੀ ਕਰਤੀ ਦੂੰ ਪਹਿਲਾਂ ਜੋ ਜੋ ਚੱਕਿਆ ਹਾਂ ਹਾਂ ਤੇ ਉੱਥੇ ਬਾਅਦ ਗਾਇਬ ਹੋ ਗਿਆ ਭਾਈ ਬਿਲਕੁਲ ਤੇ ਦੇਖ ਹੁਣ ਲਾਸਟ ਫਿਲਮ ਇਹ ਕੰਮ ਕਰਾਂਗਾ ਤੁਹਾਡੇ ਦੁਆਬੇ ਏਰੀਆ ਸੌਫਟਵੇਅਰ ਦੇ ਬੰਦੇ ਬਾਹਰ ਜਾਂਦੇ ਆ ਇਥੋਂ ਦੀ ਦਿੱਲੀ ਹੋ ਗਿਆ ਆਪਣਾ ਟ੍ਰਾਈਲ ਦੇ ਬਾਅਦ ਦੀ ਮੈਂ ਸਿੰਗੂ ਬਾਰਡਰ ਉਪਰਾ ਹੋੜੀ ਲਵਾ ਦਾਣਾ ਹੁਣ ਅੱਜ ਤੋਂ 10 ਦਿਨ ਤੱਕ ਐਡੀ ਵੱਡੀ ਹੋੜੀ ਲਵਾ ਦਾਣਾ ਪੰਜਾਬੀ ਚ ਇਧਰ ਵੀ ਉਧਰ ਵੀ ਉਧਰੋਂ ਆਏਗਾ ਉਹਨੂੰ ਵੀ ਦਿਖੇਗੀ ਇਧਰੋਂ ਜਾਏਗਾ ਉਹਨੂੰ ਵੀ ਦਿਖੇਗੀ ਵਧੀਆ ਪੰਜਾਬੀ ਚ ਜਿਹੜੇ ਉਸਾਮੀ ਮੈਂ ਬਣ ਸਕਣ ਤੇ ਉਹਦੇ ਅੰਦਰ ਤੇਰੀ ਫੋਟੋ ਤੇ ਆਪਣੀ ਫੋਟੋ ਵੀ ਲਾ ਲਾਣਾ ਤੇ ਪੂਰੀ ਗੱਲ ਵੀ ਲਿਖ ਦਾਣਾ ਸਹੀ ਕਿਉਂਕਿ ਹੋ ਸਕਦਾ ਕਿ ਮੇਰੀ ਗੱਲ ਤੇ ਤਾਂ ਨਹੀਂ ਨਾ ਪਹੁੰਚ ਰਹੀ ਹੋਵੇ ਤੇ ਜਾਂ ਜਾਂ ਤੇ ਤੂੰ ਐਡਾ ਵੱਡਾ ਬੰਦਾ ਹੋ ਗਿਆ ਜਾਂ ਲੋਭੀ ਹੋ ਗਿਆ ਹੈ ਜਿਹੜਾ ਦਿਖਦਾ ਹੀ ਨਹੀਂ ਕਿਸੇ ਨੂੰ ਐਡਾ ਵੱਡਾ ਹੋ ਗਿਆ